ਸਰਕਾਰੀ ਸੱਥ। ਕਿੱਦਾਂ ਦੀ ਚਰਚਾ ਚੱਲ ਰਹੀ ਹੈ ਵੀ ਇਸ ਨੂੰ ਸਰਪੰਚ ਚੁਣਿਆ ਜਾਵੇ ਜਾਂ ਇਸ ਨੂੰ ਪੰਚਾਇਤ ਮੈਂਬਰ ਚੁਣਿਆ ਜਾਵੇ?
ਵੋਟਾਂ ਤਾਂ ਆਮ ਆਦਮੀ ਨੂੰ ਪਾਈ ਸੀ, ਪਰ ਆਮ ਆਦਮੀ ਮਾਰਾ ਕੰਮ ਨਹੀਂ ਕਰਿਆ ਹੈਗਾ ਕੋਈ। ਹਾਂ, ਜਿਹਦੇ ਕੰਮ ਕਾਂਗਰਸ ਨੇ ਕਰੇ ਤੇ ਆਮ ਆਦਮੀ ਵਾਲੇ ਨੇ ਨਹੀਂ ਕਰੇ ਹੈ। ਉਹ ਵੋਟਾਂ ਮੈਨੇ ਸਤਾਨਵੇਂ ਪਰਸੈਂਟ ਪਾਈ ਸੀ।
ਆਮ ਆਦਮੀ ਪਾਰਟੀ।
ਆਦਮੀ ਨੂੰ ਸਤਾਨਵੇਂ ਪਰਸੈਂਟ। ਐਮ ਐਲ ਏ ਸੁਣਦਾ ਆਣਗਾ ਵੀ ਸਾਨੂੰ ਕਿਆ ਤਕਲੀਫ ਆ, ਕਿਆ ਚਾਹੀਦਾ, ਉਹ ਕੋਈ ਨਹੀਂ ਆਇਆ ਵਾਪਸ।
ਕਿ ਉਹ ਦੂਜੀ ਸਾਈਡ ਵੀ ਜਿਹੜੀ ਉਂਗਲ ਲਾ ਦਿੰਦੇ ਆ ਤੇ ਇੱਧਰ ਵੀ ਉਂਗਲ ਲਾ ਦਿੰਦੇ ਆ ਕਿ ਵੀ ਤੁਸੀਂ ਖੜੋ ਸਰਪੰਚੀ ਤੁਹਾਡੀ ਆ, ਉੱਧਰ ਵੀ ਜਾ ਕੇ ਕਹਿ ਦਿੰਦੇ ਆ। ਉਹਨਾਂ ਬੰਦਿਆਂ ਤੇ ਕਿਵੇਂ ਭਰੋਸਾ ਕਰ ਲੈਂਦੇ ਆ ਲੋਕ?
ਯੋ ਯੋ ਤਾਂ ਹਰੇਕ ਪਿੰਡੋਂ ਆ ਸਾਰੇ, ਜਿਹੜੀ ਤੈਂ ਬਾਤ ਕਹੀ ਇੱਕ ਲੱਖ ਰੁਪਏ ਬਾਤ ਆਈ।
ਸਰਪੰਚ ਦੇ ਜਿਹੜੇ ਉਮੀਦਵਾਰ ਹੁੰਦੇ ਆ, ਵੱਡੇ ਦਾਅਵੇ ਕਰਦੇ ਆ ਮੈਂ ਆਹ ਕੰਮ ਕਰਾਉਣਾ, ਇਹ ਵਿਕਾਸ ਕਰਵਾਉਣਾ, ਕੀ ਲੱਗਦਾ ਕਿ ਉਹ ਵਿਕਾਸ ਕਾਰਜ ਹੁੰਦੇ ਆ ਜਾਂ ਸਿਰਫ ਉਹ ਉਸ ਟਾਈਮ ਹੀ ਵੱਡੇ ਐਲਾਨ ਹੁੰਦੇ?
ਮਹਾਵੀਰ ਗਾਂਧੀ ਨੇ ਪੰਜ ਲੱਖ ਰੁਪਈਆ ਦਿਆ ਦਾ ਤੇ ਕੰਮ ਹੋ ਵੀ ਗਿਆ ਦਾ। ਹੁਣ ਜਦ ਪੈਸੇ ਹੀ ਨਹੀਂ ਆ ਰਹੇ, ਸਰਪੰਚ ਵੀ ਕਿਆ ਕਰਨਗੇ?
ਪਿੱਛੇ ਦੇਖਿਆ ਗਿਆ ਕਿ ਬਹੁਤ ਸਾਰੇ ਵਿਜੀਲੈਂਸ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਕਿ ਸਰਪੰਚ ਪੈਸਾ ਖਾ ਗਿਆ, ਇਹ ਖਾ ਗਿਆ।
ਕਿਆ ਪੈਸਾ ਖਾਣਾ ਤੁਹਾਡੇ, ਜਦ ਪੈਸੇ ਹੀ ਨਹੀਂ ਆ ਰਿਹਾ ਤੇ ਸਰਪੰਚ ਖਾਏਗਾ ਕੀ?
ਗਲੀਆਂ ਨਾਲਿਆਂ ਦੇ ਮੁੱਦੇ ਹੁਣ ਬਹੁਤ ਛੋਟੇ ਗਿਣੇ ਜਾਂਦੇ ਆ। ਹੁਣ ਸਭ ਤੋਂ ਵੱਡੇ ਮੁੱਦੇ ਆ ਰਿਹਾ ਨਸ਼ਾ, ਨੌਜਵਾਨੀ ਜਿਹੜੀ ਬੇਰੁਜ਼ਗਾਰ ਘੁੰਮ ਰਹੀ ਆ, ਉਹਨਾਂ ਨੂੰ ਸੰਭਾਲਣ ਦੀ ਗੱਲ ਕਰਦੇ ਆ।
ਵੀ ਜਿਹੜਾ ਹਮਾਰਾ ਪਿੰਡ ਹੈ ਇੱਕ ਜਾਤ ਕਾ ਸਾਰਾ, ਕਿਆ ਪਤਾ ਮੈਂ ਸਮਝੀ ਵਰਤੇ ਮੈਂ ਸੰਮਤੀ ਹੋ ਸਕਦਾ। ਹਾਂ,
ਹੁਣ ਤੱਕ ਕੋਈ ਤਾਂ ਆਇਆ ਹੋਣਾ, ਕਿਉਂਕਿ ਬਹੁਤ ਸਾਰੇ ਲੋਕ ਪਹਿਲਾਂ ਹੀ ਕੰਮਕਾਰ ਪਿੰਡ ਦੇ ਕਰਾਉਣ ਲੱਗ ਜਾਂਦੇ ਆ, ਪਿੰਡਾਂ ਦੇ ਆਮ ਪ੍ਰੋਗਰਾਮਾਂ 'ਚ ਆਉਣ ਜਾਣ ਲੱਗ ਜਾਂਦੇ।
ਨਹੀਂ ਜੀ, ਹਲੇ ਤਾਂ ਸਾਡੇ ਪਿੰਡ ਕੋਈ ਨਹੀਂ ਕਿਸੇ ਦਾ ਨਾਂ ਰੱਖਿਆ, ਬਸ ਜਿਹੜਾ ਪੁਰਾਣਾ ਚੁਣਿਆ ਵਾ ਸਰਪੰਚ ਆ ਉਹੀ ਦਾ ਨਾਂ ਚੱਲ ਰਿਹਾ। ਅੱਗੇ ਕੋਈ ਹੋਰ ਜੰਮੂਗਾ ਦੇਖੋ, ਉਸਦਾ ਨਾਂ ਤਾਂ ਫਿਰ ਆਉਣਾ ਹੀ ਆਉਣਾ।
ਸਰਪੰਚ ਘਿਰ ਜਾਂਦਾ ਚਾਰੇ ਪਾਸੇ ਕਿ ਉਹ ਆਪਣੇ ਆਪ ਜਿਹੜਾ ਕੋਈ ਫੈਸਲਾ ਨਹੀਂ ਲੈ ਸਕਦਾ, ਕਿਉਂਕਿ ਚਾਰ ਬੰਦਿਆਂ ਦੀ ਸੁਣਨੀ ਪੈਂਦੀ ਹੈ। ਜੇ ਇੱਕ ਦੀ ਗੱਲ ਹੋ ਗਈ ਤਾਂ ਉਹ ਗੁੱਸਾ ਕਰ ਜਾਂਦਾ, ਦੂਜੇ ਦੀ ਗੱਲ ਹੋ ਗਈ ਉਹ ਗੁੱਸਾ ਕਰ।
ਸੁਣਨੀ ਵੀ ਪੈਣੀ ਹਰ ਇੱਕ ਕੀ, ਚਾਹੇ ਵੋਟ ਪਾਈ ਜਾਂ ਨਹੀਂ ਪਾਈ ਉਹਨੇ, ਸਰਪੰਚ ਨੂੰ ਉਸਕੀ ਸੁਣਨੀ ਪੈਣੀ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ On Air ਦੇ ਨਾਲ ਤੇ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਮੈਂ ਸਤਨਾਮ ਸਿੰਘ ਬਠੋਈ, ਸਰਕਾਰੀ ਸੱਥ। ਤਾਂ ਪ੍ਰੋਗਰਾਮ ਪਿੰਡਾਂ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ ਤੇ ਤਰੀਕਾਂ ਦਾ ਐਲਾਨ ਹੋਣਾ ਬਾਕੀ ਹੈ। ਇੱਕ ਦੋ ਦਿਨ ਚ ਤਰੀਕਾਂ ਵੀ ਜਿਹੜੀਆਂ ਅਨਾਉਂਸ ਹੋ ਜਾਣਗੀਆਂ ਤੇ ਉੱਥੇ ਹੀ ਪਿੰਡਾਂ ਦੀ ਕੀ ਤਸਵੀਰ ਆ, ਕਿੰਨਾ ਕੁ ਵਿਕਾਸ ਹੋਇਆ, ਸਰਪੰਚੀ ਨੂੰ ਲੈ ਕੇ ਕੀ ਗੱਲਾਂ ਬਾਤਾਂ ਚੱਲ ਰਹੀਆਂ ਨੇ, ਇਸ ਸੰਬੰਧੀ ਗੱਲਬਾਤ ਕਰਾਂਗੇ। ਤਾਂ ਅੱਜ ਪਿੰਡ ਪਹੁੰਚੇ ਆ ਅਜੀਜ਼ਪੁਰ, ਤਾਂ ਉੱਥੇ ਦੋ ਜਿਹੜੇ ਸਾਬਕਾ ਸਰਪੰਚ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਿੰਡ ਦੇ ਜਿਹੜੇ ਹੋਰ ਵਸਿੰਦੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਭਾਈ, ਪਹਿਲਾਂ ਸਭ ਤੋਂ ਪਹਿਲਾਂ ਸਾਰੇ ਨਿਊਜ਼ ਨੂੰ ਨਿਊਜ਼ ਦਾ ਧੰਨਵਾਦ, ਜਿਹੜਾ ਸਾਰਾ ਨਿਊਜ਼ ਆਈ ਚੈਨਲ, ਹਾਂ, ਇਸਕਾ ਬਹੁਤ ਧੰਨਵਾਦ।
ਜੀ। ਜੀ। ਤਾਂ ਸਾਬਕਾ ਸਰਪੰਚ, ਅ, ਤੁਸੀਂ ਦੱਸਿਆ ਕਿ ਸਾਬਕਾ ਸਰਪੰਚ ਹੋ ਤੇ ਮੌਕੇ ਦੀ ਜਿਹੜੇ ਹੁਣ ਹਾਲਾਤ ਨੇ ਚੋਣਾਂ ਨੂੰ ਲੈ ਕੇ, ਅ, ਹਲਚਲ ਹੋ ਚੁੱਕੀ ਹੈ, ਅਨਾਉਂਸ ਹੈ ਤਰੀਕ ਇੱਕ ਅੱਧੇ ਦਿਨ ਚ ਹੋ ਜੂਗੀ, ਤਾਂ ਕਿ ਕਿੱਦਾਂ ਦਾ ਮਾਹੌਲ ਹੈ ਜਿਹੜਾ ਹੁਣ ਪਿੰਡਾਂ ਵਿੱਚ ਪਿੰਡ ਵਿੱਚ ਬਣ ਰਿਹਾ, ਕਿੱਦਾਂ ਦੀ ਚਰਚਾ ਚੱਲ ਰਹੀ ਹੈ ਵੀ ਇਸ ਨੂੰ ਸਰਪੰਚ ਚੁਣਿਆ ਜਾਵੇ ਜਾਂ ਇਸ ਨੂੰ ਪੰਚਾਇਤ ਮੈਂਬਰ ਚੁਣਿਆ ਜਾਵੇ?
ਨਹੀਂ, ਦੇਖੋ, ਮੈਂ ਤੁਹਾਨੂੰ ਪਹਿਲੇ ਕਿਹਾ ਵੀ ਹਾਲੀ ਕੋਈ ਚਿਹਰਾ ਨਹੀਂ ਹੈ ਸਰਪੰਚ ਦਾ, ਹਾਲੀ ਚਿਹਰਾ ਮੈਂ ਪਾਇਆ ਨਹੀਂ ਕੋਈ।
ਜੀ।
ਜਦ ਕਲੀਅਰ ਹੋ ਜਾਏਗਾ, ਚਿਹਰਾ ਹੋ ਜਾਏਗਾ। ਪਰ ਫਿਰ ਵੀ ਜਿਹੜਾ ਹਮਾਰਾ ਵਿਕਾਸ ਆ, ਜ਼ਿਆਦਾ ਵੋਟਾਂ ਤੋਂ ਆਮ ਆਦਮੀ ਨੂੰ ਪਾਈ ਸੀ, ਪਰ ਆਮ ਆਦਮੀ ਹਮਾਰਾ ਕੰਮ ਨਹੀਂ ਕਰਿਆ ਹੈਗਾ ਕੋਈ। ਹਾਂ, ਜਿਹਦੇ ਕੰਮ ਕਾਂਗਰਸ ਨੇ ਕਰੇ ਤੇ ਆਮ ਆਦਮੀ ਵਾਲੇ ਨੇ ਨਹੀਂ ਕਰੇ ਹੈ। ਉਹ ਵੋਟਾਂ ਮੈंने ਸਤਾਨਵੇਂ ਪਰਸੈਂਟ ਪਾਈ ਥੀ।
ਆਮ ਆਦਮੀ ਪਾਰਟੀ।
ਆਦਮੀ ਨੇ ਸਤਾਨਵੇਂ ਪਰਸੈਂਟ।
ਕਾਰਨ ਕੀ ਲੱਗਦਾ ਤੁਹਾਨੂੰ ਕਿ ਤਾਂ ਅ, ਵੀ ਇਸ ਕਾਰਨ ਹੀ ਜਿਹੜਾ ਪਿੰਡ ਦਾ ਵਿਕਾਸ ਹੋਇਆ ਜਾਂ ਗ੍ਰਾਂਟ ਮਿਲੀ?
ਜਦ ਮੈਂ ਐਮ ਐਲ ਏ ਨਹੀਂ ਆਇਆ ਪਿੰਡੋਂ, ਐਮ ਐਲ ਏ ਸੁਣਦਾ ਆਣਗਾ ਵੀ ਤੁਹਾਨੂੰ ਕਿਆ ਤਕਲੀਫ ਆ, ਕਿਆ ਚਾਹੀਦਾ, ਉਹ ਕੋਈ ਨਹੀਂ ਆਇਆ ਮਾਪਾ।
ਪਰ ਉਹ ਤਾਂ ਕਹਿ ਰਹੇ ਆ ਕਿ ਅਸੀਂ ਸ- ਸੱਥ ਤੋਂ ਸਰਕਾਰ ਚਲਾਵਾਂਗੇ, ਸੱਥ ਚੋਂ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ। ਹੁਣ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਵਿਧਾਇਕ ਤੁਹਾਡੇ ਨਾਲ ਆਇਆ ਮਿਲਣ?
ਨਹੀਂ, ਮੈਂ ਉਹਨਾਂ ਕੋਈ ਆਇਆ ਮੈਨੂੰ, ਹਾਂ, ਮਨ ਤਾਂ ਬੁਲਾਇਆ ਵੀ ਨਹੀਂ ਆਇਆ। ਮੈंने ਮੰਦਰਾਂ ਬੁਲਾਈ ਥੀ, ਜਿਹੜੀ ਮੇਰੀ ਐਮ ਐਲ ਏ ਉਹ ਆਈ ਨਹੀਂ ਮੈਂ ਉਰਾ ਵੀ। ਹਾਂ, ਸਾਰਾ ਗਾਉਂ ਨੀਵੀਂ ਉੱਠ ਕੇ ਚਲੇ ਆਇਆ, ਤਿੰਨ ਘੰਟੇ ਬੈਠ ਗਿਆ।
ਐਮਐਲਏ ਦੀ ਇੰਤਜ਼ਾਰ ਕਰਕੇ।
ਹਾਂ, ਐਮ ਐਲ ਏ ਸਾਹਿਬ ਨੇ ਕਹਿ ਦਿਆ ਮੈਂ ਆ ਰਹੀ ਹਾਂ, ਪੂਰਾ ਪਹੁੰਚੀ ਕੋਈ ਨਹੀਂ।
ਪਿੰਡਾਂ ਦੀ ਸੱਥ ਲੱਗਦੀ ਹੈ, ਚਰਚਾ ਹੁੰਦੀ ਹੈ ਕਿ ਆਪਣੇ ਪਿੰਡ ਦੇ ਇਹ ਮੁੱਦੇ ਨੇ, ਗਲੀਆਂ ਨਾਲਿਆਂ ਦੇ ਮੁੱਦੇ ਹੁਣ ਬਹੁਤ ਛੋਟੇ ਗਿਣੇ ਜਾਂਦੇ ਆ। ਹੁਣ ਸਭ ਤੋਂ ਵੱਡੇ ਮੁੱਦੇ ਆ ਰਹੇ ਆ ਨਸ਼ਾ, ਨੌਜਵਾਨੀ ਜਿਹੜੀ ਬੇਰੁਜ਼ਗਾਰ ਘੁੰਮ ਰਹੀ ਆ, ਉਹਨਾਂ ਨੂੰ ਸੰਭਾਲਣ ਦੀ ਗੱਲ ਕਰਦੇ ਆ, ਜਾਂ ਕਰ ਪੜ੍ਹਾਈ ਦੀ ਗੱਲ ਕਰਦੇ ਆ। ਕਿ ਹੁਣ ਜਿਹੜੀ ਸਥਿਤੀ ਆ ਕਿੱਦਾਂ ਦੀ ਤੁਹਾਨੂੰ ਲੱਗ ਰਹੀ ਆ ਕਿ ਅ, ਜੇਕਰ ਅਸੀਂ ਇਹ ਬੰਦੇ ਨੂੰ ਚੁਣਾਂਗੇ ਕਿ ਇਹ ਬੰਦਾ ਸਹੀ ਸਾਡੇ ਪਿੰਡ ਨੂੰ ਸ- ਅ, ਸਹੀ ਦਿਸ਼ਾ ਵੱਲ ਲੈ ਕੇ ਜਾਏਗਾ, ਇੱਦਾਂ ਦੀ ਕੀ ਚਰਚਾ ਕਿ ਹੁਣ ਤੱਕ ਸ਼ੁਰੂ ਹੋਈ ਆ ਜਾਂ ਸ਼ੁਰੂ ਹੋਣ ਵਾਲੀ ਹੈ?
ਪਹਿਲੀ ਬਾਤ तो ਵੀ ਜਿਹੜਾ ਹਮਾਰਾ ਪਿੰਡ ਹੈ ਇੱਕ ਜਾਤ ਕਾ ਸਾਰਾ, ਕਿਆ ਪਤਾ ਮੈਂ ਸੰਮਤੀ ਵਰਤੇ ਮੈਂ ਸੰਮਤੀ ਹੋ ਸਕਦਾ।
ਜੀ।
ਹਾਂ, ਸਰਪੰਚ ਨੂੰ ਸੰਮਤੀਆਂ ਬਣਾ ਸਕਾਂ ਮੈਂ।
ਜੀ।
ਹਾਂ, ਜੇ ਮਹਾਰਾਜ ਨੇ ਚਾਹਿਆ।
ਤਾਂ ਇਹ ਤਾਂ ਬਹੁਤ ਵੱਡਾ ਤੁਹਾਨੂੰ ਫਾਇਦਾ ਵੀ ਹੋ ਸਕਦਾ, ਕਿਉਂਕਿ ਸਰਕਾਰ ਨੇ ਕਿਹਾ ਕਿ ਪੰਜ ਤੋਂ ਦਸ ਲੱਖ ਰੁਪਇਆ ਉਹ ਪਿੰਡ ਨੂੰ ਦੇਵਾਂਗੇ ਜਿਹੜਾ ਸੰਮਤੀ ਬਣਾਵੇਗਾ।
ਹਾਂ, ਮਾਰੀ ਉਹੀ ਕੋਸ਼ਿਸ਼ ਹੈ ਵੀ ਸੰਮਤੀ ਹੋ ਜਾ ਸੌ ਪਰਸੈਂਟ, ਪਰ ਚਲੋ ਕਿਸੇ ਵਜ੍ਹਾ ਤੇ ਨਾ ਹੋਈ, ਉਹ ਤਾਂ ਬਸ ਨਹੀਂ ਬਈ ਨਾ ਤੇਰੇ ਨਾਲ ਮੇਰੇ।
ਜੇਕਰ ਦੇਖਿਆ ਜਾਵੇ ਕਿ ਪੰਚਾਇਤ ਮੈਂਬਰ ਵੀ ਬਹੁਤ ਵੱਡਾ ਰੋਲ ਅਦਾ ਕਰਦੇ ਨੇ, ਪੰਚਾਇਤ ਮੈਂਬਰ ਜਿਹੜੇ ਚੁਣੇ ਜਾਂਦੇ ਆ, ਕੀ ਉਹ ਸਹੀ ਤਰੀਕੇ ਨਾਲ ਚੱਲਦੇ ਆ ਕਿ ਜਿਵੇਂ ਆਪ- ਆਪਾਂ ਦੇਖ ਰਹੇ ਹਾਂ ਕਿ ਲੀਡਰ ਉਧਰ ਛਾਲ ਮਾਰ ਗਏ, ਉਧਰ ਛਾਲ ਮਾਰ ਗਏ, ਉਹ ਵੀ ਮਾਹੌਲ ਬਣਦਾ ਪਿੰਡਾਂ 'ਚ?
ਮਾਰਾ ਤਾਂ ਛਾਲ ਪਹਿਲਾਂ ਮਾਰਦੀ ਪੰਜ ਸਾਲ ਪਰ ਸਰਪੰਚਾਂ ਮੈंने ਪੰਚਾਂ ਨੇ, ਇਹ ਵੀ तो मिलकर चल रहे हैं। पहला मार दी छाल।
ਜੀ।
हाँ, और दो बंदे ने नेम करवा दिया था उनका भी नेम कर दो भी सरपंच, मैं ही सरपंच बनया था भी इन्नू इस पर इस गल कई सहमत नहीं होना।
ਹਮ, ਪਰ ਉਹ ਟਾਈਮ ਲੱਗ ਲਿਆ ਇਹ ਸਾਰੇ ਪੰਚ ਗਏ ਲਾ, ਸਰਪੰਚ ਵੀ ਠੀਕ ਆ। ਹਾਂ, ਉਹ ਕਹਿੰਦੇ।
ਹੁਣ ਮੌਜੂਦਾ ਸਰਪੰਚ ਕੌਣ ਹੈ?
ਮੌਜੂਦਾ ਸਰਪੰਚ ਲੇਡੀ ਲੇਡੀ ਸੀਟ ਆ ਬੇਟੇ।
ਜੀ।
ਨਾ, ਲੇਡੀ ਸੀਟ ਆ।
ਜੀ, ਜੇਕਰ ਦੇਖਿਆ ਜਾਵੇ ਕਿ ਹੁਣ ਬਹੁਤ ਸਾਰੇ ਪਿੰਡਾਂ 'ਚ ਮਾਹੌਲ ਹੈ ਜਿਹੜਾ ਉਹ ਸਹਿਮ ਦਾ ਬਣਿਆ ਹੋਇਆ, ਕਿਉਂਕਿ ਚੋਰੀਆਂ ਬਹੁਤ ਜ਼ਿਆਦਾ ਵੱਧ ਗਈਆਂ, ਕੁੱਟਮਾਰ ਜਿਹੜੀ ਮਿੰਟਾਂ ਸਕਿੰਟਾਂ 'ਚ ਦੇਖਦੇ ਹਾਂ ਵੀਡੀਓ ਸਾਹਮਣੇ ਆਉਂਦੀ ਹੈ ਕਿ ਕੋਈ ਕੁੱਟ ਕੇ ਲੰਘ ਗਿਆ, ਕਿਸੇ ਦਾ ਕਤਲ ਕਰ ਦਿੱਤਾ। ਇਹ ਅਜਿਹਾ ਮਾਹੌਲ ਹੈ ਜਿਹੜਾ ਖਾਸ ਕਰਕੇ ਪਿੰਡਾਂ 'ਚ ਪਿੰਡਾਂ 'ਚ ਕਾਫੀ ਸਥਿਤੀ ਖਰਾਬ ਹੁੰਦੀ ਜਾ ਰਹੀ ਆ। ਕੀ ਕਾਰਨ ਲੱਗਦੇ ਆ ਤੁਹਾਨੂੰ ਇਸ?
ਇਹ तो देखो सरकार के हੱਥ ਮਾ, ਇਹ ਠੀਕ ਕਰਨਾ ਚਾਹੀਦਾ। ਬਹੁਤ ਹੋ ਰਹੀਆਂ ਲੁੱਟਾਂ, ਫਿਰ ਤੇਰੀ ਬਾਤ ਠੀਕ ਹੈ। ਇੱਧਰ तो बहुत बुरा हाल है, हमारे इलाके में फिर भी सुखा पूरा, पर इधर बठिंडे से बहुत बुरा हाल है। हाँ।
ਪਰ ਸਰਕਾਰਾਂ ਤਾਂ ਕਹਿੰਦੀਆਂ ਕਿ ਅ, ਪਿੰਡ ਦੇ ਲੋਕ ਹੀ ਅੱਗੇ ਆਣ, ਪਿੰਡ ਦੇ ਲੋਕਾਂ ਨੂੰ ਹੀ ਸਾਡਾ ਸਾਥ ਦੇਣਾ ਚਾਹੀਦਾ। ਕੀ ਲੱਗਦਾ ਹੈ ਕਿ ਸਰਕਾਰ ਦਾ ਇਹ ਜਿਹੜਾ ਫੈਸਲਾ ਜਾਂ ਇਹ ਬਿਆਨ ਆ ਸਹੀ ਹੈ, ਜਦੋਂ ਕਿ ਪਿੰਡ ਦੇ ਲੋਕ ਤਾਂ ਆਪਣੀਆਂ ਸੁੱਖ ਸਹੂਲਤਾਂ ਲਈ ਸਰਕਾਰਾਂ ਚੁਣਦੇ ਆ?
ਦੇਖੋ ਬੇਟੇ, ਪਿੰਡ ਕੇ ਬੰਦੇ ਜਦ ਸਹਿਮਤ ਹੋਣਗੇ, ਇਹ ਕੰਮ ਕਰਨੇ ਦਾ ਪੁਲਿਸ का ਪਹਿਲਾਂ ਪਿੰਡ ਵਾਲੇ ਵੀ ਸਹਿਮਤ ਹੋ ਜਾਣਗੇ, ਪੁਲਿਸ ਠੀਕ ਠੀਕ ਕੰਮ ਕਰਾ।
ਇਹ ਪੁਲਿਸੇ ਬਾਰੇ ਸਮਝ ਰਿਹਾ, ਪਿੰਡ ਵਾਲਾ ਤਾਂ ਕਹਾਂ ਸਮਝ।
ਜੀ ਬਾਪੂ ਜੀ, ਤੁਸੀਂ ਵੀ ਅ, ਲੰਬਾ ਸਮਾਂ ਹੰਢਾਇਆ ਪਿੰਡ 'ਚ, ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਆਈਆਂ ਹੋਣੀਆਂ, ਬਹੁਤ ਸਾਰੀਆਂ ਗੱਲਾਂ ਬਾਤਾਂ ਸੁਣੀਆਂ ਹੋਣੀਆਂ, ਤਾਂ ਹੁਣ ਸਥਿਤੀ ਕਿੱਦਾਂ ਦੀ ਲੱਗਦੀ ਆ, ਹੁਣ ਦਾ ਮਾਹੌਲ ਕਿੱਦਾਂ ਦਾ ਲੱਗ ਰਿਹਾ ਜੀ?
ਹਾਂਜੀ। ਮਾਹੌਲ ਤਾਂ ਠੀਕ ਹੈ ਜੀ, ਹਲੀ ਸਰਪੰਚੀ ਦਾ ਕੋਈ ਮਤਲਬ ਮਾਰਾ ਤੋਂ ਮਤਲਬ ਬੰਦਾ ਚੁਣਿਆ ਨਹੀਂ ਹਲੀ।
ਹੂੰ।
ਠੀਕ ਆ ਵੀ ਚੁਣਿਆ ਨਹੀਂ ਹੈ, ਹਲੇ ਤਾਂ ਮਾਹੌਲ ਠੀਕ ਹੈ ਆ।
ਜਿਵੇਂ ਆਪਾਂ ਦੇਖ ਰਹੇ ਹਾਂ ਕਿ ਵੀ ਅ, ਅੱਜ ਕੱਲ੍ਹ 'ਚ ਤਰੀਕਾਂ ਦਾ ਵੀ ਐਲਾਨ ਹੋ ਜਾਏਗਾ, ਤਰੀਕਾਂ ਦਾ ਐਲਾਨ ਹੋਣ ਸਾਰ ਹੀ ਜਿਹੜਾ ਕੋਈ ਨਾ ਕੋਈ ਜਿਹੜੀ ਆ ਹਲਚਲ ਪੈਦਾ ਹੁੰਦੀ ਆ ਪਿੰਡਾਂ 'ਚ, ਆਪਾਂ ਇਹਨੂੰ ਚੁਣਾਂਗੇ ਇਹਨੂੰ। ਹੁਣ ਤੱਕ ਕੋਈ ਤਾਂ ਆਇਆ ਹੋਣਾ, ਕਿਉਂਕਿ ਬਹੁਤ ਸਾਰੇ ਲੋਕ ਪਹਿਲਾਂ ਹੀ ਕੰਮਕਾਰ ਪਿੰਡ ਦੇ ਕਰਾਉਣ ਲੱਗ ਜਾਂਦੇ ਆ, ਪਿੰਡਾਂ ਦੇ ਆਮ ਪ੍ਰੋਗਰਾਮਾਂ 'ਚ ਆਉਣ ਜਾਣ ਲੱਗ ਜਾਂਦੇ ਆ।
ਨਹੀਂ ਜੀ, ਹਲੇ ਤਾਂ ਸਾਡੇ ਪਿੰਡ ਕੋਈ ਨਹੀਂ ਕਿਸੇ ਦਾ ਨਾਂ ਰੱਖਿਆ, ਬਸ ਜਿਹੜਾ ਪੁਰਾਣਾ ਚੁਣਿਆ ਵਾ ਸਰਪੰਚ ਆ ਉਹੀ ਦਾ ਨਾਂ ਚੱਲ ਰਿਹਾ।
ਹੂੰ ਹੂੰ
ਅੱਗੇ ਕੋਈ ਹੋਰ ਜੰਮੂਗਾ ਦੇਖੋ ਉਸਕਾ ਨਾਂ ਤਾਂ ਫਿਰ ਆਣਾ ਹੀ ਆਣਾ।
ਹੂੰ। ਇੱਕ ਪਿੰਡਾਂ ਵਿੱਚ ਦੇਖਿਆ ਜਾਂਦਾ ਹੈ ਕਿ ਅ, ਬਹੁਤ ਸਾਰੇ ਇੱਕ ਦੋ ਬੰਦਾ ਉਹ ਹੁੰਦਾ ਹੈ ਕਿ ਉੱਧਰ ਵੀ ਗੱਲ ਕਰਤੀ ਇੱਧਰ ਵੀ, ਕਿ ਦੋਵਾਂ ਨੂੰ ਹਿਲਾ ਕੇ ਰੱਖੀਏ, ਪਰ ਨ- ਆਪਸ 'ਚ ਲੜਾ ਕੇ ਉਹ ਇੱਕ ਸਾਈਡ 'ਚ ਹੋ ਜਾਂਦਾ ਹੈ। ਇੱਦਾਂ ਦੇ ਪਿੰਡ 'ਚ ਬੰਦਾ ਕੋਈ
ਵਿੱਚ ਹੋਵੇਂ ਆ ਜੀ ਥੋੜੇ ਬਹੁਤੇ ਬੰਦੇ ਇਸ ਤਰ੍ਹਾਂ ਕੇ ਤਾਂ ਹੋਵਾਂ, ਦੋਵੇਂ ਪਾਸਾ ਲਾ ਕੇ ਹੱਲ ਚੱਲ ਕਰਾਣੀ, ਠੀਕ ਆ, ਉਸਕਾ ਫਾਇਦਾ ਉਠਾਣਾ ਫਿਰ।
ਹੂੰ ਹੂੰ ਜੀ।
ਇਹ ਤਾਂ ਹ- ਹਰ ਇੱਕ ਪਿੰਡ ਵਾਂ ਜੀ।
ਉਹੀ ਨਹੀਂ ਸੰਮਤੀ ਹੋਣ ਦਿੰਦੇ ਪਿੰਡਾਂ 'ਚ।
ਹਾਂ ਜੀ ਹਾਂ, ਉਹੀ ਸੰਮਤੀ ਨਹੀਂ ਹੋਣ ਦਿੰਦੇ। ਵਿੱਚ ਤੇ ਦੋ ਬੰਦੇ ਵੀ ਹੋਏ ਉਧਰ ਤੇ ਉਧਰ ਲੜਾ ਕੇ ਮਾਰ ਦੇਣੇ, ਸਰ ਕੀ ਸੰਮਤੀ ਕਿੱਥੇ ਹੋਣੀ ਫਿਰ?
ਹੂੰ
ਫਿਰ ਤਾਂ ਵੋਟਾਂ ਹੀ ਦਾ ਚਾਰਾ ਰਹਿ ਗਿਆ, ਬਾਕੀ ਤਾਂ ਕੁਛ ਨਹੀਂ ਜੀ।
ਹੂੰ। ਬਹੁਤ ਸਾਰੇ ਜਦੋਂ ਇਹੋ ਜਿਹੇ ਹਾਲਾਤ ਬਣ ਜਾਂਦੇ ਆ ਤਾਂ ਉਸ ਬੰਦੇ ਤੇ ਕਿਉਂ ਭਰੋਸਾ ਕਰ ਲੈਂਦੇ ਆ ਮੌਕੇ ਦੇ ਲੋਕ?
ਭਰੋਸਾ ਤਾਂ ਨਹੀਂ ਕਰਦੇ ਜੀ, ਪਰ ਨਿਉਆ ਜੀ ਜਦ ਪ- ਬੈਠ ਗਿਆ ਵਿੱਚ ਬੰਦਾ ਆ ਕੇ, ਉਸਕੀ ਸੁਣਨੀ ਪਵਾ ਜੀ ਨਾ ਗੱਲ, ਫਿਰ ਉਸਕੀ ਵੀ ਤਾਂ ਸੁਣਨੀ ਜਾਂ ਵਿੱਚ ਬੈਠ ਗਿਆ ਬੰਦਾ ਆ ਕੇ।
ਹੂੰ ਹੂੰ ਹੂੰ। ਤਾਂ ਤਾਂ ਆਪਾਂ ਦੇਖਦੇ ਹਾਂ ਕਿ ਅਸੀਂ ਬੜੇ ਮਨ ਨਾਲ, ਬੜੇ ਸ਼ਿੱਦਤ ਨਾਲ ਚੁਣਦੇ ਹਾਂ ਸਰਪੰਚ ਨੂੰ, ਤਾਂ ਸਰਪੰਚ ਲਈ ਬਹੁਤ ਸਾਰੀਆਂ ਜਿਹੜੀਆਂ ਇੱਕ ਮੁਸੀਬਤਾਂ ਵੀ ਖੜੀਆਂ ਹੋ ਜਾਂਦੀਆਂ ਕਿ ਆਪ ਆਪਣੇ ਨਾਲ ਜਿਹੜੀ ਆ ਆਪਣੇ ਤਰੀਕੇ ਨਾਲ ਫੈਸਲਾ ਨਹੀਂ ਲੈ ਸਕਦਾ।
ਹਾਂਜੀ ਹਾਂਜੀ। ਜ਼ਿੰਮੇਵਾਰੀ ਹੋਆ ਜੀ। ਹਾਂਜੀ
ਆਖਰਕਾਰ ਅਜਿਹਾ ਕਿਉਂ ਬਣ ਜਾਂਦਾ ਸਰਪੰਚ ਘਿਰ ਜਾਂਦਾ ਚਾਰੇ ਪਾਸੇ ਕਿ ਉਹ ਆਪਣੇ ਆਪ ਜਿਹੜਾ ਕੋਈ ਫੈਸਲਾ ਨਹੀਂ ਲੈ ਸਕਦਾ, ਕਿਉਂਕਿ ਚਾਰ ਬੰਦਿਆਂ ਦੀ ਸੁਣਨੀ ਪੈਂਦੀ ਹੈ। ਜੇ ਇੱਕ ਦੀ ਗੱਲ ਹੋ ਗਈ ਤਾਂ ਉਹ ਗੁੱਸਾ ਕਰ ਜਾਂਦਾ, ਦੂਜੇ ਦੀ ਗੱਲ ਹੋ ਗਈ ਉਹ ਗੁੱਸਾ ਕਰ ਜਾਂਦਾ।
ਇਹ ਤਾਂ ਪਿੰਡਾਂ ਮਾ ਹੋਇਆ ਜੇ ਚਾਰ ਮੈਂਬਰ ਆ ਜੀ, ਪੰਜਵਾਂ ਸਰਪੰਚ ਆ, ਉਸ ਨੂੰ ਚਾਰਾਂ ਕੀ ਗੱਲ ਮਿਲ ਕੇ ਹੀ ਚੱਲਣਾ, ਜਦ ਹੀ ਫੈਸਲਾ ਹੋਣਾ ਕੋਈ ਨਾ ਕੋਈ।
ਹੂੰ ਹੂੰ
ਇਹ ਇਕੱਲਾ ਸਰਪੰਚ ਵੀ ਨਹੀਂ ਲੈ ਸਕਦਾ ਇਹ ਕੰਮ।
ਹੂੰ ਹੂੰ ਕਈ ਵਾਰ ਜਾਂ ਕਿਸੇ ਦਾ ਕੋਈ ਚੋਰੀ ਠੱਗੀ ਵਾਲਾ ਹੀ ਲਾ ਲਓ ਕਿ ਉਹ ਫਸ ਗਿਆ, ਬਹੁਤ ਸਾਰੇ ਸਰਪੰਚਾਂ ਨੇ ਤਾਂ ਇਹ ਇੱਥੋਂ ਤੱਕ ਅਨਾਉਂਸ ਕਰਤਾ ਕਿ ਅਸੀਂ ਉਸ ਦਾ ਸਾਥ ਹੀ ਨਹੀਂ ਲਵਾਂਗੇ, ਪਰ ਫਿਰ ਵੀ ਬਹੁਤ ਸਾਰੇ ਪਰਿਵਾਰ ਹੁੰਦੇ ਆ ਟੁੱਟੀ ਜਾਂਦੇ ਆ ਕਿ ਵੀ ਸਾਡਾ ਸਾਥ ਨਹੀਂ ਦਿਆ, ਅਸੀਂ ਤੁਹਾਨੂੰ ਵੋਟਾਂ ਨਹੀਂ ਪਾਵਾਂਗੇ।
ਠੀਕ ਆ। ਹਾਂਜੀ ਹਾਂਜੀ ਹਾਂਜੀ। ਨਹੀਂ, ਸਰਪੰਚ ਨੂੰ ਤਾਂ ਸੁਣਨੀ ਪਵਾ ਸਭ ਕੀ। ਦੇਖੋ ਜੀ, ਚੋਰੀ ਹੋ ਗਈ, ਜੋ ਮਰਜ਼ੀ ਹੋ ਗਈ, ਉਹਨੂੰ ਤਾਂ ਜਾਣਾ ਪੈਣਾ, ਸੁਣਨੀ ਵੀ ਪੈਣੀ ਹਰ ਇੱਕ ਕੀ, ਚਾਹੇ ਵੋਟ ਪਾਈ ਜਾਂ ਨਹੀਂ ਪਾਈ ਉਹਨੇ, ਸਰਪੰਚ ਨੂੰ ਉਸਕੀ ਸੁਣਨੀ ਪੈਣੀ ਹੈ ਜੀ।
ਹੂੰ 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 ਹੂੰ
ਹਾਂਜੀ।
ਤਾਂ ਆਪਾਂ ਸਰਪੰਚ ਨਾਲ ਦੁਬਾਰਾ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਤੁਸੀਂ ਆਪਣੇ ਸਮੇਂ 'ਚ ਕੀ ਕੁਝ ਸਮੱਸਿਆਵਾਂ ਦਾ ਸਾਹਮਣਾ ਕਰਿਆ ਜਿਹੜੀਆਂ ਹੁਣ ਦੇ ਲੋਕ ਜਾਂ ਹੁਣ ਦੇ ਸਰਪੰਚ ਆ ਜਿਹੜੇ ਉਹ ਸਮੱਸਿਆਵਾਂ ਵਿੱਚੋਂ ਨਹੀਂ ਲੰਘ ਰਹੇ?
ਚਲੋ ਬੈਠੇ ਹੋ ਤਾਂ ਜੋ ਜੋ ਗ੍ਰਾਂਟ ਆਂਦੀ ਰਹੀ ਲਾਂਦੇ ਰਹੇ। ਅਹ ਸਰਪੰਚ ਘਰਾਂ ਤੇ ਲਾਂਦਾ ਨਹੀਂ, ਗਵਰਨਮੈਂਟ ਕੇ ਪੈਸਾ ਆਵਾ ਲਾ ਦੇ ਮੈਨੂੰ। ਮੈਂ ਜਿੱਦਾਂ ਦਸ ਸਾਲ ਕੱਢੀ ਸਰਪੰਚੀ, ਮੈਂ ਤਾਂ ਪੈਸਾ ਪੈਸਾ ਲਾਇਆ, ਮੇਰੀ ਇਨਕੁਆਰੀ ਕਰਵਾਈ, ਪਰ ਮੇਰਾ ਨਹੀਂ ਕਹੀਂ ਦਾਗ ਲੱਗਿਆ। ਹਾਂ,
ਤਾਂ ਆਪਾਂ ਗੱਲ ਕਰ ਰਹੇ ਸੀਗੇ ਕਿ ਬਹੁਤ ਸਾਰੇ ਬੰਦੇ ਹੁੰਦੇ ਆ ਪਿੰਡ 'ਚ, ਖਾਸ ਕਰਕੇ ਦੋ ਜਾਂ ਤਿੰਨ ਤਾਂ ਪੱਕੀ ਹੁੰਦੇ ਆ ਕਿ ਉਹ ਦੂਜੀ ਸਾਈਡ ਵੀ ਜਿਹੜੀ ਉਂਗਲ ਲਾ ਦਿੰਦੇ ਆ ਤੇ ਇੱਧਰ ਵੀ ਉਂਗਲ ਲਾ ਦਿੰਦੇ ਆ ਕਿ ਵੀ ਤੁਸੀਂ ਖੜੋ ਸਰਪੰਚੀ ਤੁਹਾਡੀ ਆ, ਉੱਧਰ ਵੀ ਜਾ ਕੇ ਕਹਿ ਦਿੰਦੇ ਆ। ਉਹਨਾਂ ਬੰਦਿਆਂ ਤੇ ਕਿਵੇਂ ਭਰੋਸਾ ਕਰ ਲੈਂਦੇ ਆ ਲੋਕ?
ਯੋ ਯੋ ਤਾਂ ਹਰੇਕ ਪਿੰਡੋਂ ਆ ਸਾਰੇ, ਜਿਹੜੀ ਤੈਂ ਬਾਤ ਕਹੀ ਇੱਕ ਲੱਖ ਰੁਪਏ ਬਾਤ ਆਇਓ, ਯੋ ਸਾਰੇ ਪਿੰਡੇ ਮਾਂ ਤਰ੍ਹਾਂ ਬਾਹ ਸੰਗ ਬਾਤ ਉਹ ਉਹਨੂੰ ਸਵਾਦ ਨਹੀਂ ਆਂਦਾ ਬਾਤ ਕਾ, ਨਾ ਦਾਰੂ ਪੀਣੇ ਨੂੰ ਮਿਲਾ ਤਰ੍ਹਾਂ ਫਿਰ। ਹਾਂ, ਇਹੋ ਬਾਤ ਆ।
ਤਾਂ ਹੀ ਨਹੀਂ ਸਰਬਸੰਮਤੀ ਹੋਣ ਦਿੰਦੇ।
ਹਾਂ, ਫਿਰ ਸਰ ਸਭ ਸੰਬੰਧੀ ਉਹੀ ਬੰਦੇ ਖੋਦੇ ਆ ਫਿਰ। ਹਾਂ,
ਜਦ ਮਹੀਨਾ ਪੈਗ ਪੀਣਾ ਜੀ ਨਾ ਉਹਨੂੰ
ਤਾਂ ਪਿੰਡ ਦੀ ਗੱਲ ਕਰੀਏ, ਪਿੰਡ 'ਚ ਵਿਕਾਸ ਕੀ ਕੀ ਹੁਣ ਤੱਕ ਜਿਹੜੇ ਆ ਰਹਿ ਰਹੇ ਆ ਹਲੇ, ਕਿ ਆਪਾਂ ਜੇ ਮੌਕਾ ਮਿਲਦਾ ਆਪਣੇ ਬੰਦੇ ਨੂੰ ਵੀ ਉਹ ਕੰਮ ਕਰਾਵਾਂਗੇ, ਕੀ ਕੀ ਮੇਨ ਜਿਹੜੀਆਂ ਦਿੱਕਤਾਂ ਤੁਹਾਨੂੰ ਲੱਗ ਰਹੀਆਂ?
ਕਿ ਹਮਾਰਾ ਵੀ ਪੈਲਸ ਜ਼ਰੂਰੀ ਆ, ਜੰਜ ਘਰ ਜ਼ਰੂਰੀ ਆ, ਹੈ ਨਹੀਂ ਗਾਵਾਂ ਕੋਈ ਨਾ। ਜਿਹੜੀ ਪੁਰਾਣੀ ਧਰਮਸ਼ਾਲਾ ਤੀ ਉਹ ਪੁਰਾਣੀ ਹੋ ਗਈ ਜ਼ਿਆਦਾ, ਉਹ ਕੀ ਹਾਲਤ ਆ ਖਰਾਬ ਹੋ ਗਈ। ਉਹ ਮੇਨ ਇਹ ਆ, ਹਾਂ, ਮੇਨ ਜਿਹੜਾ ਮੁੱਦਾ ਪੈਲਸ ਕਾ ਹਮਾਰਾ।
ਜੀ, ਪੈਲਸ ਬਣ ਜਾ ਪਿੰਡ ਮਾ।
ਬੱਚੇ ਜਿਹੜੇ ਆ ਸਕੂਲ 'ਚ ਜਾਂਦੇ ਆ, ਸਕੂਲ ਦਾ ਵਧੀਆ ਮਾਹੌਲ ਇੱਥੇ?
ਹਾਂ, ਸਕੂਲ ਪ੍ਰਾਇਮਰੀ ਆ, ਠੀਕ ਪੜ੍ਹ ਪੜ੍ਹ ਰਹੇ ਬੱਚੇ ਆ। ਹਾਂ,
ਤਾਂ ਜਿਵੇਂ ਦੇਖਿਆ ਜਾ ਰਿਹਾ ਕਿ ਬਹੁਤ ਸਾਰੇ ਬੱਚੇ ਪੜ੍ਹ ਤਾਂ ਲੈਂਦੇ ਆ, ਪਰ ਉਹਨਾਂ ਨੂੰ ਅੱਗੇ ਇਹ ਨਹੀਂ ਰਸਤਾ ਦਿਖਦਾ ਕਿ ਅਸੀਂ ਕਿਹੜੀ ਲਾਈਨ 'ਤੇ ਜਾਈਏ। ਇਸ ਸੰਬੰਧੀ ਵੀ ਪੰਚਾਇਤ ਵੱਲੋਂ ਕੋਈ ਅੱਗੇ ਉਪਰਾਲਾ ਕੀਤਾ ਜਾ ਰਿਹਾ ਜਾਂ ਪਿੱਛੇ ਕੀਤਾ ਕੋਈ ਉਪਰਾਲਾ?
ਪੰਚਾਇਤ ਨੂੰ ਜਿਹੜੀ ਨਵੀਂ ਬਣਾਗੀ ਚਾਹੀਦਾ ਵੀ ਉਨਕਾ ਬੱਚਿਆਂ ਦਾ ਸੁਧਾਰ ਕਰੋ, ਜਿਹੜੇ ਨਸ਼ੇ ਕਰ ਰਹੇ ਆ ਨਸ਼ਾ ਰੋਕੋ, ਸਰਪੰਚ ਦਾ ਫਰਜ਼ ਬਣਾ ਆने ਵਾਲੇ ਟਾਈਮ।
ਤਾਂ ਤੁਸੀਂ ਸੁਣਿਆ ਹੈ ਕਿ ਇੱਕ ਮਿੰਟ ਕੱਟ ਕਰਕੇ ਆ।
ਤਾਂ ਅਜੀਜ਼ਪੁਰ ਦੇ ਸਰਪੰਚ ਨੇ ਮੌਕੇ ਦੇ ਤੇ ਜੋ ਨਹੀਂ ਕੁਝ ਹੋਰ ਬੋਲ ਰਿਹਾ ਸੀ ਜੀ, ਇੱਥੇ ਕੱਟ ਕਰ। ਤਾਂ ਅਜੀਜ਼ਪੁਰ ਦੇ ਸਾਬਕਾ ਸਰਪੰਚ ਨੇ ਮੌਕੇ ਦੇ ਅਤੇ ਜੋ ਪਹਿਲਾਂ ਹਾਲਾਤ ਸੀ ਉਹ ਬਿਆਨ ਕੀਤੇ ਆ ਤੇ ਪਿੰਡ ਦੇ ਜਿਹੜੇ ਵਸਿੰਦੇ ਨੇ ਉਹਨਾਂ ਨੇ ਗੱਲਬਾਤ ਕੀਤੀ ਆ ਕਿ ਜੋ ਸਮੱਸਿਆਵਾਂ ਨੇ ਕੁਝ ਹਲੇ ਉਹ ਵੀ ਜਿਹੜੀ ਆ ਹਲੇ ਉੱਥੇ ਹੀ ਖੜੀਆਂ ਨੇ, ਪਰ ਕੁਛ ਕੁ ਜਿਹੜੀਆਂ ਉਹ ਜ਼ਰੂਰ ਸੁਧਰ ਗਈਆਂ ਨੇ। ਤੇ ਖਾਸ ਕਰਕੇ ਜਵਾਨੀ ਦੀ ਗੱਲ ਕਰੀਏ ਕਿ ਜਵਾਨੀ ਨੂੰ ਕਿਵੇਂ ਸੁਧਾਰਿਆ ਜਾਵੇ, ਇਸ ਸੰਬੰਧੀ ਉਹਨਾਂ ਨੇ ਦੱਸਿਆ ਕਿ ਜਦੋਂ ਹੁਣ ਅੱਗੇ ਚੋਣ ਹੋਏਗੀ ਉਸ ਦੇ ਲਈ ਚਿਹਰਾ ਚੁਣਿਆ ਜਾਏਗਾ ਸਰਪੰਚ ਦਾ, ਤਾਂ ਉਹ ਅਸੀਂ ਚਿਹਰਾ ਜ਼ਰੂਰ ਚੁਣਾਂਗੇ ਜਿਹੜਾ ਇਹਨਾਂ ਸਾਰੇ ਸਮੱਸਿਆਵਾਂ ਤੇ ਗੱਲਬਾਤ ਕਰੇ, ਉਹਨਾਂ ਦਾ ਹੱਲ ਕੱਢਣ ਦੇ ਲਈ ਕੋਈ ਨੀਤੀ ਬਣਾਵੇ। ਤਾਂ ਅਕਸਰ ਨੀਤੀਆਂ ਹੀ ਜਿਹੜੀਆਂ ਹੁੰਦੀਆਂ ਨੇ ਸਫਲ ਪਿੰਡ ਨੂੰ ਬਣਾਉਂਦੀਆਂ ਨੇ। ਇੱਕ ਆਮ ਇਨਸਾਨ ਨੂੰ ਨੀਤੀ ਹੀ ਇੱਕ ਆਮ ਇਨਸਾਨ ਤੋਂ ਲੈ ਕੇ ਇੱਕ ਉੱਚ ਪੱਧਰੇ ਸਥਾਨ ਤੱਕ ਲੈ ਕੇ ਜਾਂਦੀ ਹੈ ਤੇ ਇਹਨਾਂ ਨੀਤੀਆਂ ਦੇ ਕਰਕੇ ਹੀ ਬਹੁਤ ਸਾਰੇ ਵਿਕਾਸ ਆ ਜਾਂ ਬਹੁਤ ਸਾਰਾ ਡਿਵੈਲਪਮੈਂਟ ਆ, ਦੇਸ਼ ਦੀ ਲਾ ਲਓ, ਪਿੰਡ ਦੀ ਲਾ ਲਓ, ਸ਼ਹਿਰ ਦੀ ਲਾ ਲਓ, ਉਹ ਹੁੰਦੀ ਹੈ। ਤੇ ਹੁਣ ਦੇਖਣਾ ਹੋਏਗਾ ਕਿ ਜਿਹੜੇ ਪੰਚਾਇਤੀ ਚੋਣਾਂ ਦਾ ਐਲਾਨ ਹੋਣ ਜਾ ਰਿਹਾ, ਇਸ ਵਿੱਚ ਕਿਹੜਾ ਚਿਹਰਾ ਹੁਣ ਇਸ ਪਿੰਡ ਤੋਂ ਸਾਹਮਣੇ ਆਵੇਗਾ ਤੇ ਕਿਹੜਾ ਉਹ ਦਿੱਗਜ ਹੋਏਗਾ ਜਿਹੜਾ ਇਸ ਵਾਰ ਇਸ ਪਿੰਡ ਤੇ ਜਿਹੜਾ ਸਰਪੰਚੀ ਜਿੱਤ ਦਰਜ ਕਰੇਗਾ। ਪੰਚਾਇਤੀ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ ਤੇ ਤਰੀਕਾਂ ਦਾ ਐਲਾਨ ਹੋਣਾ ਬਾਕੀ ਹੈ ਤੇ ਉੱਥੇ ਹੀ ਬਹੁਤ ਸਾਰੇ ਸਰਪੰਚ ਦਾਅਵਾ ਠੋਕਦੇ ਆ ਕਿ ਮੈਂ ਇਹ ਵਿਕਾਸ ਪਿੰਡ ਦਾ ਕਰਵਾਇਆ, ਇਹ ਕਰਵਾਇਆ, ਬਟ ਅਸਲ ਤਸਵੀਰ ਕੀ ਹੈ ਉਸ ਸੰਬੰਧੀ ਗੱਲਬਾਤ ਕਰਾਂਗੇ। ਬਜ਼ੁਰਗ ਨੇ ਅਜੀਜ਼ਪੁਰ ਪਿੰਡ ਪਹੁੰਚੇ ਹੋਏ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਸਰਪੰਚੀ ਦੀਆਂ ਚੋਣਾਂ ਆ ਚੁੱਕੀਆਂ, ਸਰਪੰਚ ਦੇ ਜਿਹੜੇ ਉਮੀਦਵਾਰ ਹੁੰਦੇ ਆ ਵੱਡੇ ਦਾਅਵੇ ਕਰਦੇ ਆ ਮੈਂ ਆਹ ਕੰਮ ਕਰਾਉਣਾ, ਇਹ ਵਿਕਾਸ ਕਰਵਾਉਣਾ, ਕੀ ਲੱਗਦਾ ਕਿ ਉਹ ਵਿਕਾਸ ਕਾਰਜ ਹੁੰਦੇ ਆ ਜਾਂ ਸਿਰਫ ਉਹ ਉਸ ਟਾਈਮ ਹੀ ਵੱਡੇ ਐਲਾਨ ਹੁੰਦੇ ਆ?
ਹਾਂਜੀ ਹਾਂਜੀ। ਯਾਰ ਸਰਕਾਰ ਪੈਸੇ ਦਾ ਦਿੰਦੀ ਨਹੀਂ ਹੈ, ਸਰਪੰਚ ਵੀ ਕਿਆ ਕਰੇਗਾ? ਜੇ ਸਰਕਾਰ ਕੁਝ ਪੈਸੇ ਦੇ, ਉਹਨਾਂ ਨੂੰ ਕੰਮ ਦੱਸਦੇ ਆਪਾਂ ਵੀ ਇਹ ਕੰਮ ਕਰਾਉਣਾ, ਤਾਂ ਪੈਸੇ ਤਾਂ ਆਉਂਦੇ ਨਹੀਂ ਹੈਗੇ। ਪਿੰਡ ਵੀ ਛੋਟਾ ਹੈ ਵੀ, ਇਹ ਪਹਿਲੇ ਸਰਦਾਰਾਂ ਦਾ ਪਿੰਡ ਸੀ, ਆ ਵਿਸਾਖ ਕਰੀ ਆ ਤੇ ਕੋਈ ਕੰਮ ਦਾ ਕੋਈ ਹੋਇਆ ਨਹੀਂ ਹੈਗਾ। ਤੇ ਹੁਣ ਦੇਖੋ, ਪਹਿਲੇ ਇਹ ਇੱਥੇ ਮਹਾਵੀਰ ਗਾਂਧੀ ਨੇ ਪੰਜ ਲੱਖ ਰੁਪਈਆ ਦਿਆ ਦਾ ਤੇ ਕੰਮ ਹੋ ਵੀ ਗਿਆ ਦਾ। ਹੁਣ ਜਦ ਪੈਸੇ ਹੀ ਨਹੀਂ ਆ ਰਹੇ, ਸਰਪੰਚ ਵੀ ਕਿਆ ਕਰਨਗੇ?
ਤਾਂ ਮੌਕੇ ਦੇ ਜਿਹੜੇ ਉਮੀਦਵਾਰ ਹੋਣਗੇ ਜਾਂ ਮੌਕੇ ਦੇ ਜਿਹੜੇ ਲੋਕ ਨੇ ਸਰਪੰਚੀ ਦੇ ਲਈ ਅੱਗੇ ਆ ਰਹੇ ਨੇ, ਤਾਂ ਫਿਰ ਉਹ ਕਿਹੜੇ ਵੱਡਾ ਜਿਹੜਾ ਜਿਗਰਾ ਕਰਨਗੇ ਕਿ ਉਹ ਵਿਕਾਸ ਕਾਰਜ ਕਰਾਉਣਗੇ, ਜਦੋਂ ਕਿ ਢਾਈ ਸਾਲ ਤੋਂ ਉੱਪਰ ਇਹ ਜਿਹੜੇ ਸਰਪੰਚੀ ਦਾ ਟਰਮ ਲੰਘ ਗਿਆ, ਉਹਨਾਂ ਨੂੰ ਤਾਂ ਫੰਡ ਦਿੱਤਾ ਨਹੀਂ, ਤਾਂ ਅੱਗੇ ਕਿਸ ਦੇ ਆਧਾਰ ਤੇ ਜਿਹੜੇ ਆ ਵੋਟਾਂ ਮੰਗਣਗੇ ਮੌਕੇ ਦੇ ਉਮੀਦਵਾਰ?
ਕਿਆ ਕਰਨਗੇ? ਵੋਟਾਂ ਵੋਟਾਂ ਲੈ ਲੈਣਗੇ, ਪੈਸਾ ਆ ਗਿਆ ਕਰ ਦੇਣਗੇ, ਨਹੀਂ ਆਪਣਾ ਪਿਆ ਫਿਰ ਹੋਰ ਆਪਣੇ ਪੱਲੇ ਦਾ ਕਰਨ ਤੋਂ ਰਿਹਾ ਕੋਈ ਵੀ, ਚਾਹੇ ਮੈਂ ਆ ਚਾਹੇ ਸਰਪੰਚ ਆ, ਆਪਣੇ ਪੱਲੇ ਦੇ ਕੌਣ ਕਰੇਗਾ?
ਤੁਹਾਡੇ ਮੌਜੂਦਾ ਸਰਪੰਚ ਕੌਣ ਆ ਜੀ?
ਬਖਸ਼ੀਸ਼ ਸਿੰਘ।
ਅੱਛਾ ਜੀ।
ਹਾਂ।
ਤੇ ਇੱਥੇ ਜਿਹੜਾ ਪਿੰਡ ਦਾ ਕੰਮਕਾਰ ਆ ਕਿੰਨਾ ਕੁ ਹੋਇਆ ਹੁਣ ਤੱਕ?
ਕੰਮ ਕੋਈ ਖਾਸ ਨਹੀਂ ਹੋਇਆ ਹੈ ਨਾ, ਪੈਸਾ ਹੀ ਨਹੀਂ ਆ ਰਿਹਾ। ਪੈਸਾ ਆਏਗਾ ਤਾਂ ਜਬ ਹੀ ਕੰਮ ਹੋਗਾ ਜਬ ਪੈਸੇ।
ਤਾਂ ਫਿਰ ਇਹੀ ਕਾਰਨ ਤਾਂ ਹੀ ਲੱਗ ਰਿਹਾ ਹੈ ਕਿ ਇਸ ਵਾਰ ਬਿਲਕੁਲ ਠੰਡਾ ਜਿਹਾ ਮਾਹੌਲ ਬਣਿਆ ਹੋਇਆ।
ਬਸ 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 ਬਸ, ਠੰਡਾ, ਬਿਲਕੁਲ ਠੰਡਾ। ਕੋਈ ਹੈ ਨਹੀਂ ਹੈ ਕੋਈ ਕੋਈ ਹੈ ਜਾਂ ਨਵਾਂ ਕੰਮ ਵੀ ਹਾਂ ਵੀ ਯਾਰ ਇਹ ਬਹੁਤ ਵਧੀਆ ਹੋ ਗਿਆ।
ਨਹੀਂ, ਆਪਾਂ ਦੇਖਦੇ ਸੀ ਕਿ ਜਦੋਂ ਚੋਣਾਂ ਦਾ ਐਲਾਨ ਹੁੰਦਾ ਹੁੰਦਾ ਸੀਗਾ ਜਾਂ ਐਲਾਨ ਹੋਣ ਤੋਂ ਪਹਿਲਾਂ ਹੀ ਮਹੀਨਾ ਦੋ ਮਹੀਨੇ ਪਹਿਲਾਂ ਹਲਚਲ ਪੈਦਾ ਹੋ ਜਾਂਦੀ ਸੀ, ਪਿੰਡਾਂ ਵਿੱਚ ਗੱਲਾਂ ਬਾਤਾਂ ਸ਼ੁਰੂ ਹੋ ਜਾਂਦੀਆਂ ਸੀ ਵੀ ਇਹ ਸਰਪੰਚ ਖੜੂਗਾ। ਉਹ ਸਰਪੰਚ ਵੱਲੋਂ ਜਿਹੜਾ ਸਰਪੰਚੀ ਦਾ ਉਮੀਦਵਾਰ ਹੁੰਦਾ ਸੀ, ਉਹਦੇ ਵੱਲੋਂ ਵੀ ਜਿਹੜੀ ਆ ਵੱਖ-ਵੱਖ ਜਿਹੜੇ ਆ ਲੋਕਾਂ ਨਾਲ ਗੱਲਬਾਤ ਸ਼ੁਰੂ ਕਰ ਦਿੱਤੀ ਜਾਂਦੀ ਹੈ, ਇੱਥੋਂ ਤੱਕ ਕਿ ਲੰਗਰ ਬਹੁਤ ਸਾਰੇ ਪਿੰਡਾਂ ਵਿੱਚ ਲਾ ਦਿੰਦੇ ਸੀਗੇ। ਇਸ ਵਾਰ ਕਿਉਂ ਨਹੀਂ ਉਹ ਮਾਹੌਲ ਜਿਹਾ ਬਣ ਪਾ ਰਿਹਾ?
ਮਾਹੌਲ ਤਾਂ ਜਦ ਬਣੇਗਾ ਜੇ ਗੌਰਮੈਂਟ ਜਾਂ ਪ- ਜਿਹੜੇ ਐਮ ਐਲ ਏ ਆ ਇਹ ਕੋਈ ਸਾਥ ਦੇਣ, ਤਾਂ ਉਸ ਟਾਈਮ ਤਾਂ ਕਹਿੰਦੇ ਅਸੀਂ ਇਹ ਬਣਵਾ ਦੇਂਗੇ, ਇਹ ਕਰ ਦੇਂਗੇ। ਕੋਈ ਪੈਸਾ ਤਾਂ ਕੋਈ ਦਿੰਦਾ ਨਹੀਂ। ਪੈਸਾ ਦੇਗਾ ਜਦੀ ਸਰਪੰਚ ਉਸ ਨੂੰ ਕੁਛ ਕਰੇਗਾ ਨਾ। ਬਸ ਫਿਰ ਪੈਸਾ ਆਏ ਨਾ, ਕੋਈ ਇਹਦਾ ਹੈ ਨਹੀਂ ਵੀ ਉਰੇ ਕੋਈ ਖਾ ਰਿਹਾ ਪੈਸੇ ਨੂੰ, ਕੋਈ ਉਹ ਕਰ ਰਿਹਾ। ਤੇ ਗਲੀਆਂ ਦਾ ਕੰਮ ਵੀ ਅਧੂਰਾ ਪਿਆ, ਜਿਹੜੀ ਮੇਨ ਗਲੀਆਂ ਉਹਨਾਂ ਦਾ ਵੀ ਕੰਮ ਅਧੂਰਾ ਪਿਆ ਫਿਰ।
ਪਰ ਪਿੱਛੇ ਦੇਖਿਆ ਗਿਆ ਕਿ ਬਹੁਤ ਸਾਰੇ ਵਿਜੀਲੈਂਸ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ ਕਿ ਸਰਪੰਚ ਪੈਸਾ ਖਾ ਗਿਆ, ਇਹ ਖਾ ਗਿਆ।
ਨਹੀਂ ਨਹੀਂ ਨਹੀਂ, ਪੈਸਾ ਖਾਣ ਨੂੰ ਇੰਨਾ ਕੋਈ ਉਰੇ ਉਹ ਨਹੀਂ ਹੈਗਾ ਵੀ ਬੜਾ ਕੰਮ ਕਰ ਦਿਆ ਵੀ ਪੈਸਾ ਬਹੁਤ ਆ ਗਿਆ ਵੀ ਜਿਸ ਮਾਨੇ ਖਾ ਗਿਆ। ਉਹ ਥੋੜੇ ਪੈਸੇ ਮਾਨੇ ਕਿਆ ਪੈਸਾ ਖਾਣਾ ਉਹ ਥੋੜੇ, ਜਦ ਪੈਸੇ ਹੀ ਨਹੀਂ ਆ ਰਿਹਾ ਤੇ ਸਰਪੰਚ ਖਾਏਗਾ ਕੀ? ਸਰਪੰਚ ਕੀ ਉਹਦਾ ਸਾਨੂੰ ਪਤਾ ਵੀ ਕਿਆ ਕੰਮ ਹੋ ਰਿਹਾ, ਕਿਆ ਨਹੀਂ ਹੋ ਰਿਹਾ।
ਤਾਂ ਤੁਸੀਂ ਸੁਣਿਆ
ਕੰਮ ਦਾ ਤਾਂ ਸਾਨੂੰ ਪਤਾ ਵੀ ਇਸ 'ਚ ਕਿੰਨਾ ਪੈਸਾ ਲੱਗੇਗਾ, ਕਿੰਨਾ ਨਹੀਂ ਲੱਗੇਗਾ। ਤੇ ਸਰਪੰਚ ਦਾ ਜਦ ਖਾਏਗਾ ਵਿਚਾਰਾ ਜੇ ਕੋਈ ਪੈਸੇ ਮਿਲਣਗੇ ਅੱਗੇ ਤੋਂ। ਪੈਸੇ ਹੀ ਨਹੀਂ ਆ ਰਿਹਾ ਕੋਈ ਵੀ। ਪੈਸਾ ਕੋਈ ਦੱਸੋ ਵੀ ਕਿਹੜਾ ਪੈਸਾ ਕਿੰਨਾ ਦਿਆ, ਕਿਆ ਹੋਇਆ, ਫਿਰ ਹੀ ਦੱਸਾਂਗੇ ਅਸੀਂ ਵੀ ਹਾਂ ਵੀ ਪੈਸਾ ਹੈਗਾ ਇੰਨਾ।
ਤਾਂ ਤੁਸੀਂ ਸੁਣਿਆ ਕਿ ਸਭ ਤੋਂ ਵੱਡੀ ਇਹ ਕਾਰਨ ਇਸ ਵਾਰ ਜਿਹੜਾ ਚੋਣ ਵਿਗਲ ਤਾਂ ਜ਼ਰੂਰ ਵੱਜਦਾ ਨਜ਼ਰ ਆ ਰਿਹਾ, ਪਰ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਚਿਹਰੇ ਖਿੜੇ ਜਿਹੇ ਨਜ਼ਰ ਨਹੀਂ ਆ ਰਹੇ, ਕਿਉਂਕਿ ਇਸ ਵਾਰ ਜਿਹੜਾ ਪੈਸਾ ਜਾਂ ਕਹਿ ਸਕਦੇ ਹੋ ਵਿਕਾਸ ਕਾਰਜ ਆ, ਉਹ ਪਿੰਡਾਂ 'ਚ ਉਸ ਤਰੀਕੇ ਨਾਲ ਨਹੀਂ ਹੋਏ ਜਿਹੜੇ ਪਿਛਲੇ ਦਾਅਵੇ ਜਾਂ ਵਾਅਦੇ ਉਮੀਦਵਾਰਾਂ ਵੱਲੋਂ ਕੀਤੇ ਗਏ ਸੀ। ਮੈਂ ਕਈ ਪਿੰਡਾਂ ਦੀ ਰਿਪੋਰਟ ਤੁਹਾਨੂੰ ਹੁਣ ਤੱਕ ਦਿਖਾ ਚੁੱਕੇ ਹਾਂ ਤੇ ਕਈ ਪਿੰਡਾਂ ਦੀ ਹੋਰ ਤੁਹਾਨੂੰ ਦਿਖਾਵਾਂਗੇ ਅੱਗੇ। ਤੇ ਬਹੁਤ ਸਾਰਿਆਂ ਦਾ ਇਹੀ ਕਹਿਣਾ ਹੈ ਕਿ ਹਲੇ ਕਿਸੇ ਤਰ੍ਹਾਂ ਦੀ ਤਿਆਰੀ ਨਹੀਂ। ਖਾਸ ਕਾਰਨ ਕਿਤੇ ਨਾ ਕਿਤੇ ਹੁਣ ਜਿਹੜੇ ਲੋਕ ਦੱਸ ਰਹੇ ਆ ਕਿ ਸਾਡੇ ਪਿੰਡਾਂ 'ਚ ਪੈਸਾ ਨਹੀਂ ਆ ਰਿਹਾ, ਸਾਨੂੰ ਗ੍ਰਾਂਟਾਂ ਨਹੀਂ ਮਿਲ ਰਹੀਆਂ, ਤਾਂ ਕਰਕੇ ਜਿਹੜੀ ਆ ਉਹ ਹਜੇ ਤੱਕ ਕਿਸੇ ਤਰ੍ਹਾਂ ਦੀ ਹਲਚਲ ਨਹੀਂ ਹੋ ਰਹੀ। ਤਾਂ ਸਾਡਾ ਜਿਹੜਾ ਜਿਹੜਾ ਵਿਸ਼ੇਸ਼ ਪ੍ਰੋਗਰਾਮ ਆ ਸਰਕਾਰੀ ਸੱਥ, ਉਹ ਤੁਹਾਡੇ ਨਾਲ ਕਿਸੇ ਨਾ ਕਿਸੇ ਪਿੰਡ ਤੋਂ ਰੋਜ਼ ਰੂਬਰੂ ਅਸੀਂ ਉਮੀਦਵਾਰ ਨੂੰ ਜਾਂ ਸਾਬਕਾ ਸਰਪੰਚ ਨੂੰ ਜਾਂ ਪੰਚ ਨੂੰ ਤੁਹਾਡੇ ਨਾਲ ਰੂਬਰੂ ਕਰਾਉਂਦੇ ਆ। ਤੁਹਾਡੇ ਪਿੰਡ ਦੀ ਕੋਈ ਸਮੱਸਿਆ, ਤੁਹਾਡੇ ਪਿੰਡ ਗਲੀ ਮੁਹੱਲੇ ਦੀ ਕੋਈ ਗੱਲਬਾਤ ਆ, ਉਹ ਤੁਸੀਂ ਟੀਵੀ ਚੈਨਲ ਤੇ ਦਿਖਾਉਣਾ ਚਾਹੁੰਦੇ ਹੋ, On Air ਤੇ ਉਹ ਚੀਜ਼ ਜਿਹੜੀ ਆ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਤਾਂ On Air ਦੇ ਵਿਸ਼ੇਸ਼ ਪ੍ਰੋਗਰਾਮ ਸਰਕਾਰੀ ਸੱਥ ਦੇ ਲਈ ਸੰਪਰਕ ਕਰੋ ਤੇ ਆਪਣੇ ਪਿੰਡ ਦੇ ਹਾਲਾਤ ਆ ਜਿਹੜੇ ਉਹ ਜਿਹੜੇ ਦਰਸ਼ਕਾਂ ਨਾਲ ਹਾਲਾਤ ਸਾਰੇ ਬਿਆਨ ਕਰੋ ਤੇ ਅੱਗੇ ਕੀ ਕੁਝ ਤੁਹਾਡੇ ਪਿੰਡ ਵਿੱਚ ਹੋਏਗਾ ਤੇ ਕੌਣ ਸਰਪੰਚ ਬਣੇਗਾ, ਉਸ ਦੇ ਸਾਰੀ ਗੱਲਬਾਤ ਆਪਣੇ ਜਿਹੜੇ ਆ ਗਾ ਸਾਡੇ ਨਾਲ ਸੰਪਰਕ ਕਰਕੇ ਆਪਣੇ ਪਿੰਡ ਦੇ ਹਾਲਾਤ, ਆਪਣੇ ਪਿੰਡ ਦੇ ਗਲੀ ਮੁਹੱਲੇ ਦੀ ਗੱਲਬਾਤ ਉਹ ਦਰਸ਼ਕਾਂ ਨਾਲ ਸਾਂਝੀ ਕਰੋ। ਵੀਡੀਓ ਜਰਨਲਿਸਟ ਅਤੁਲ ਦੇ ਨਾਲ ਸਤਨਾਮ ਸਿੰਘ ਬਠੋਈ, On Air.